ਇਹ ਸਰਵਣ ਸਿੰਘ ਪੰਧੇਰ ਨੂੰ ਗ੍ਰਿਫਤਾਰ ਕਰ ਲੈਂਦੇ ਨੇ। ਅਠਾਰਾਂ ਤਰੀਕ ਨੂੰ ਆਪਣੇ ਕੋਲੇ ਐਮਰਜੈਂਸੀ ਕਾਲ ਪਹੁੰਚਦੀ ਆ ਤਾਂ ਆਪਾਂ ਲੌਂਗੋਵਾਲ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੁੰਨੇ ਆ। ਜਦੋਂ ਫੇਰ ਵੀ ਪੰਜ ਵਜੇ ਤੋਂ ਬਾਅਦ ਆਪਾਂ ਪੁਲ ਦਾ ਘਿਰਾਓ ਕਰਦੇ ਆ, ਐਨ ਜਦੋਂ ਆਪਣੇ ਧਰਨੇ ਦੀ ਸਮਾਪਤੀ ਹੋ ਜਾਂਦੀ ਆ, ਇੱਥੋਂ ਦਾ ਐਸਪੀਡੀ ਰਮਨੀਤ ਵਿਰਕ ਬਖਲਾਟ ਦੇ ਵਿੱਚ ਆਇਆ ਹੋਇਆ ਜਸਵਿੰਦਰ ਸਿੰਘ ਆਪਣੇ ਸੂਬੇ ਦੇ ਆਗੂ ਨੂੰ ਕਹਿੰਦਾ ਵੀ ਚਾਹੇ ਧਰਨੇ ਦੀ ਸਮਾਪਤੀ ਹੋ ਗਈ, ਅਗਲੇ ਐਲਾਨ ਕਰਤੇ, ਪਰ ਐਸਐਸਪੀ ਦਾ ਆਰਡਰ ਆ, ਤੇਰੇ ਵਾਰੰਟ ਨੇ, ਤੈਨੂੰ ਚੱਕਣਾ ਜ਼ਰੂਰ ਹੈ। ਛੱਬੀ ਆਪਣੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲੈਂਦਾ। ਭਰਾਵੋ, ਇਹ ਬਲਕ- ਬਖਲਾਟ ਦੇ ਵਿੱਚ ਆਏ ਹੋਏ ਨੇ, ਅਮਰੋੜੇ ਦੀ ਸਾਹ ਦੇ ਉੱਤੇ ਇਹ ਤੁਹਾਡੇ ਤੇ ਅਤਿਆਚਾਰ ਕਰਦੇ ਨੇ। ਤੁਹਾਨੂੰ ਪਤਾ ਭਰਾਵੋ, ਜਿਹੜਾ ਇਹ ਸਮਾਂ ਹੈਗਾ ਤੁਹਾਡੇ ਵਾਸਤੇ ਬਹੁਤ ਖਤਰਨਾਕ ਹੈਗਾ। ਚਾਰ ਸਾਲਾਂ 'ਚ ਤੁਸੀਂ ਜਿੰਨਾ ਦਰਦ ਹੰਢਾ ਬੈਠੇ ਹੋ, ਓਨਾ ਦਰਦ ਇੱਕ ਸਾਲ 'ਚ ਦੇ ਦੇਣਾ ਸਰਕਾਰ ਨੇ। ਜੇ ਤੁਸੀਂ ਡੰਡੇ ਦੇ ਵਿੱਚ ਝੰਡਾ ਪਾ ਕੇ ਇੱਕ ਝੰਡੇ ਦੇ ਥੱਲੇ ਨਾ ਇਕੱਠੇ ਹੋਏ, ਨਾ ਤਾਂ ਤੁਸੀਂ ਰਾਤ ਨੂੰ ਉੱਠ ਕੇ ਖਾਂਦੇ ਹੋ, ਨਾ ਤੁਹਾਡੀ ਕਿਸਮਤ ਮਾੜੀ ਹੈ, ਨਾ ਤੁਹਾਡੇ ਕਰਮ ਮਾੜੇ ਨੇ, ਪਰ ਇਹ ਸਰਕਾਰਾਂ ਜਿਹੜੀਆਂ ਤੁਹਾਡੀ ਤਾਕਤ ਦੇ ਨਾਲ, ਤੁਹਾਡੀਆਂ ਵੋਟਾਂ ਦੇ ਨਾਲ ਸੱਤਾ ਤੇ ਬੈਠਦੀਆਂ ਨੇ, ਉਹ ਤੁਹਾਡੇ ਕਰਮ ਮਾੜੇ ਕਰਦੀਆਂ ਨੇ। ਭਰਾਵੋ, ਇਹ ਸਰਕਾਰ ਨੇ ਜਿਹੜੀ ਬਿਜਲੀ ਆ ਭਰਾਵੋ, ਛੇ ਯੂਨਿਟ ਛੇ ਸੌ ਯੂਨਿਟ ਫਰੀ, ਉਹਦੇ ਪਿੱਛੇ ਵੱਡਾ ਡਾਕਾ ਹੈਗਾ। ਤੁਹਾਨੂੰ ਅੰਦਰ ਵਾੜਤਾ ਵੀ ਲੱਗੇ ਲੋਕਾਂ ਨੂੰ ਵੀ ਮੀਟਰ ਕੋਈ ਮਰਜ਼ੀ ਲੱਗ ਜਾਏ, ਵੀ ਛੇ ਸੌ ਯੂਨਿਟ ਫਰੀ ਹੈਗੀ। ਉਹ ਤੇ ਚਿੱਪ ਵਾਲੇ ਡਿਜੀਟਲ ਸਮਾਰਟ ਮੀਟਰ ਲਾ ਰਹੇ ਨੇ ਪਿੰਡਾਂ ਦੇ ਵਿੱਚ। ਤੁਹਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਇਹ ਮੀਟਰਾਂ ਦਾ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਹੈਗਾ। ਜੇ ਮੀਟਰ ਤੁਸੀਂ ਹਲੇ ਨਹੀਂ ਪੱਟੇ, ਪੱਟ ਕੇ ਆਪਣੇ ਨੇੜੇ ਦੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਓ। ਦੱਸੋ ਸਰਕਾਰ ਨੂੰ ਵੀ ਅਸੀਂ ਜੇ ਬਿਜਲੀ ਸਾਡੀ ਪ੍ਰਾਈਵੇਟ ਹੋ ਜਾਂਦੀ ਆ ਤਾਂ ਤੁਹਾਡੇ ਵੱਸ ਤੋਂ ਬਾਹਰ ਹੋ ਜੂ। ਭਰਾਵੋ, ਤੁਹਾਡੀ ਬਿਜਲੀ ਤੇ ਡਾਕਾ, ਤੁਹਾਡੇ ਬੀਜ ਤੇ ਡਾਕਾ, ਤੁਹਾਡੇ ਦੁੱਧ ਦਹੀਂ ਤੇ ਡਾਕਾ, ਭਰਾਵੋ, ਤੁਹਾਡੀ ਮਨਰੇਗਾ ਤੇ ਡਾਕਾ, ਤੁਹਾਡੀ ਨੌਜਵਾਨੀ ਤੇ ਡਾਕਾ। ਇਹ ਭਗਵੰਤ ਮਾਨ ਤੁਹਾਡੀ ਜ਼ਬਾਨ ਬੰਦ ਕਰਨ ਜਾ ਰਿਹਾ ਹੈਗਾ।